ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਲਓ ਜੀ ਬਾਈ, ਤੁਹਾਨੂੰ ਪਤਾ ਹੀ ਆ ਨਾ ਵੀ ਰਾਤ ਪਹੁੰਚ ਗਏ ਸੀ ਘਰੇ, ਤਾਂ ਸਵੇਰੇ ਤੜਕਾ ਹੀ ਹੋ ਗਿਆ ਨਾ। ਤੜਕਾ ਹੋਣ ਤੇ ਬਾਅਦ ਫਿਰ ਆਪਣੇ ਭਰਾ ਤੀ ਇੱਧਰ ਬਰਨਾਲੇ ਏਰੀਏ ਦੇ ਵਿੱਚੋਂ ਨਾ, ਇਹਨਾਂ ਦੀਆਂ ਮਸ਼ੀਨਾਂ, ਮੰਨ ਲਓ ਕਈ ਮਸ਼ੀਨਾਂ ਦੀਆਂ ਹੈਗੀਆਂ ਮਸ਼ੀਨਾਂ ਹਨਾ, ਵੀ ਚਲੋ ਬਾਬਾ ਜੀ ਦੀ ਕਿਰਪਾ ਨਾਲ ਵਧੀਆ ਕਰਤਾਰ ਦੀ ਗਈ ਵੀ ਬੁਕਿੰਗ ਕਰਵਾਉਣੀ ਦੀ ਹੈ ਨਾ, ਚਾਰ ਮਸ਼ੀਨਾਂ ਦੇ ਇਕੱਠੀਆਂ ਬੁਕਿੰਗ ਕਰਵਾਈਆਂ ਬਾਈ ਉਹਨਾਂ ਦੀਆਂ, ਬੁਕਿੰਗ ਹੋ ਗਈ ਜੀ। ਬਹੁਤ ਬਹੁਤ ਮੁਬਾਰਕਾਂ ਇਹਨਾਂ ਵੀਰ ਉਹਨਾਂ ਨੂੰ। ਬਾਕੀ ਤੁਹਾਨੂੰ ਵੀਰ ਉਹਨਾਂ ਨਾਲ ਵੀ ਮਿਲਾਉਂਦੇ ਆ। ਬਾਕੀ ਹੁਣ ਬਹੁਤ ਸਾਰੇ ਵੀਰ ਇਹ ਕਹਿਣਗੇ ਮੱਥੇ ਦੇ ਵਿੱਚ ਕੀ ਵੱਜਿਆ ਬਈ ਹਨਾ। ਇਹ ਬਈ ਰਾਤ ਹਨਾ ਜਦੋਂ ਮੰਨ ਲਓ ਟ੍ਰੇਨ ਤੋਂ ਉਤਰੇ ਆ ਅਸੀਂ, ਇੱਕ ਪਾਸੇ ਨਾ ਮੰਨ ਲਓ ਪਲੇਟਫਾਰਮ ਹੁੰਦਾ, ਅਸੀਂ ਜਾਣਾ ਸੀ ਦੂਜੇ ਪਾਸੇ ਨੂੰ, ਮੰਨ ਲਓ ਦੂਈ ਟਾਕੀ ਉਤਰ ਗਏ ਵੀ ਚੱਲ ਪਰਾਂ ਨੂੰ ਚੱਲ ਜਾਂਦੇ ਆ ਉੱਧਰ ਨੂੰ, ਸਾਨੂੰ ਹਨਾ ਗੱਡੀ ਪਰਲੇ ਪਾਸੇ ਖੜੀ ਸੀ, ਮੂਹਰੇ ਖੜੀ ਸੀ ਬਈ ਟ੍ਰੇਨ। ਟ੍ਰੇਨ ਖੜੀ ਹੋਣ ਕਰਕੇ ਜਦੋਂ ਮੰਨ ਲਓ ਥੱਲੇ ਨੂੰ ਟ੍ਰੇਨ ਦੇ ਨਿਕਲ ਗਏ ਨਾ, ਮਾਲ ਗੱਡੀ ਦੀ ਥੱਲੇ ਨਿਕਲ ਗਏ ਨਾ ਬਈ, ਜਦੋਂ ਟ੍ਰੇਨ ਮੰਨ ਲਓ ਸਿਰੇ ਤੇ ਜਾ ਕੇ ਦੇਖਿਆ ਵੀ ਲਾਈਨ ਤਾਂ ਗਾਡਰ ਪਾਰ ਕਰ ਗਿਆ ਨਾ, ਪੈਰ ਤਾਂ ਗਾਡਰ ਦੇ ਪਰਾਂ ਰੱਖਿਆ ਗਿਆ, ਮੈਂ ਹੋ ਗਿਆ ਉੱਪਰ ਨੂੰ ਖੜਾ, ਤਾਂ ਬਾਈ ਜਿਹੜਾ ਸਟੀਅਰਿੰਗ ਜਿਹਾ ਲੱਗਿਆ ਹੁੰਦਾ ਨਾ ਮਾਲ ਗੱਡੀ ਤੇ, ਉਹ ਯਾਰ ਮੱਥੇ ਦੇ ਵਿੱਚ ਹੈ ਨਾ ਬਹੁਤ ਜ਼ੋਰ ਗਿਆ ਵੱਜਿਆ। ਚਲੋ ਮਾਲਕ ਦੀ ਕਿਰਪਾ ਨਾਲ ਬਚਾਅ ਹੋ ਗਿਆ, ਵੀ ਮਾੜੀ ਝਰੀਟ ਜੀ ਉਹ ਆਈ ਆ, ਵੀ ਅੱਜ ਤੱਕ ਕੋਈ ਫਰਕ ਆ ਨਹੀਂ। ਰਾਤ ਤਾਂ ਮੈਨੂੰ ਆਏ ਹੋ ਗਿਆ ਸੀ, ਮੈਂ ਕਿਹਾ ਲੈ ਬਾਈ ਪਾਟ ਗਿਆ ਫਿਰ। ਬਾਕੀ ਅੱਜ ਪਹੁੰਚੇ ਆ ਜੀ ਕਰਤਾਰ ਦੇ ਵਿੱਚ ਪਹੁੰਚੇ ਹੋਏ ਆ ਅੱਜ। ਬਾਈ ਉਹਨਾਂ ਨਾਲ ਤੁਹਾਨੂੰ ਪਹਿਲਾਂ ਗੱਲਬਾਤ ਕਰਾਉਣੇ ਆ ਨਾ, ਵੀ ਪਹਿਲਾਂ ਵੀ ਇਹਨਾਂ ਕੋਲ ਇੱਕ ਮਸ਼ੀਨ ਆ ਕਰਤਾਰ ਦੀ, ਬਾਕੀ ਅੱਜ ਇਹਨਾਂ ਦੀਆਂ ਚਾਰ ਮਸ਼ੀਨਾਂ ਹੋਰ ਬੁੱਕ ਕਰਾਤੀਆਂ ਜੀ। ਬਹੁਤ ਬਹੁਤ ਮੁਬਾਰਕਾਂ ਇਹਨਾਂ ਨੂੰ। ਚਲੋ ਪਹਿਲਾਂ ਤੁਹਾਨੂੰ ਨਾਲੇ ਮਸ਼ੀਨ ਦਿਖਾਉਂਦੇ ਆ ਵੀ ਦੋ ਹਜ਼ਾਰ ਪੱਚੀ ਮਾਡਲ ਦੇ ਵਿੱਚ ਨਾ ਕੀ ਕੀ ਚੇਂਜਸ ਆਉਣਗੇ, ਕੀ ਕੀ ਤੁਹਾਨੂੰ ਨਵਾਂ ਮਿਲਣ ਜਾ ਰਿਹਾ ਹੈ ਨਾ। ਚਲੋ ਆਜੋ ਕਰੀਏ ਸ਼ੁਰੂਆਤ ਫਿਰ ਵੀਡੀਓ ਦੀ। ਰਾਤ ਨੂੰ ਵੀ ਮੇਲਾ ਲੱਗਿਆ ਹੋਇਆ ਬਾਈ, ਨਾਲੇ ਇਹ ਆਫ ਸੀਜ਼ਨ ਆ, ਹਜੇ ਕੋਈ ਮੰਨ ਲਓ ਇਹੋ ਜਿਹਾ ਸੀਜ਼ਨ ਨਹੀਂ ਹੈ ਨਾ ਸਟਾਰਟ ਹੋਇਆ। ਬਾਕੀ ਆਹ ਆਹ ਕੰਮ ਇਹਨਾਂ ਨੇ ਵਧੀਆ ਕਰਤਾ ਹੁਣ ਨਵੇਂ ਮਾਡਲ ਦੇ ਵਿੱਚ ਨਾ, ਜਿਹੜੀ ਕਸ ਕਸਾਈ ਵਾਲਾ ਕੰਮ ਚੱਕਤਾ ਸਾਰਿਆਂ ਨਾਲ। ਆਹ ਕੰਮ ਸਾਰਿਆਂ ਨਾਲੋਂ ਪਹਿਲਾਂ ਤੁਹਾਨੂੰ ਦਿਖਾਉਣ ਲੱਗਿਆ ਨਾ ਵੀ ਜਿਹੜਾ ਹੁਣ ਪੱਚੀ ਮਾਡਲ ਦੇ ਵਿੱਚ ਆਪਾਂ ਨੂੰ ਉਹ ਘੱਟ ਵੱਧ ਕਰਨੇ ਵਾਲਾ ਨਹੀਂ ਮਿਲੂਗਾ। ਬਾਕੀ ਹੋਰ ਵੀ ਬਹੁਤ ਸਾਰੇ ਚੇਂਜਸ ਹੋਏ ਆ ਮਸ਼ੀਨਾਂ ਦੇ ਵਿੱਚ ਹਨਾ, ਵੀ ਜਿਵੇਂ ਪੂੰਛ ਦੇ ਵਿੱਚ ਵੀ ਖਾਸਾ ਅੰਤਰ ਆਇਆ ਹਨਾ ਨਵੇਂ ਮਾਡਲ ਦੇ ਵਿੱਚ। ਬਾਕੀ ਐਸ ਐਮ ਐਸ ਆ ਬਣ ਰਹੇ ਜੀ ਰੂਲੇ, ਇਹ ਆਪਣੇ ਏਸੀ ਵਾਲਾ ਮਾਡਲ ਆ ਹਨਾ ਜਿਹੜਾ, ਇਹਦੇ ਵਿੱਚ ਵੀ ਬਹੁਤ ਜ਼ਿਆਦਾ ਫਰਕ ਆਏ ਆ। ਬਾਕੀ ਦਿਨ ਮਾ ਹਨਾ ਦਿਖਾਵਾਂਗੇ ਤੁਹਾਨੂੰ ਜਿਹੜਾ ਇਹਦੇ ਵਿੱਚ ਕੀ ਕੀ ਚੇਂਜ, ਜਿਵੇਂ ਡੀਲੈਕਸ ਮਾਡਲ ਆ, ਇਹ ਡੀਲੈਕਸ ਮਾਡਲ ਦੇ ਨਾਲ ਆ ਹਨਾ। ਬਾਕੀ ਨਵੇਂ ਮਾਡਲ ਦੇ ਵਿੱਚ ਇੱਕ ਪੂੰਛ ਦੇ ਹਨਾ ਜਿਹੜੀ ਮੰਨ ਲਓ ਵੀ ਤੁਹਾਨੂੰ ਕਰਤਾਰ ਦੀ ਪੂੰਛ ਆ ਜਿਹੜੀ ਹੈ ਨਾ ਨਵੇਂ ਮਾਡਲ ਦੇ ਵਿੱਚ, ਇਹ ਹੁਣ ਥੋੜਾ ਜਿਹਾ ਤੁਹਾਨੂੰ ਚੇਂਜਸ ਮਿਲੂਗਾ। ਚੇਂਜਸ ਕਿਵੇਂ ਮਿਲੂਗਾ ਵੀ ਆਪਾਂ ਹੁਣ ਕਿਤੇ ਵੀ ਜਾ ਕੇ ਇਹਦਾ ਐਸ ਐਮ ਐਸ ਆ ਜਿਹੜਾ ਹਨਾ ਵੀ ਕੰਪਨੀ ਚੋਂ ਲਿਜਾ ਕੇ ਆਪਾਂ ਨੂੰ ਕਿਸੇ ਮਿਸਤਰੀ ਕੋਲ ਜਾਣ ਦੀ ਲੋੜ ਨਹੀਂ ਪਊਗੀ, ਵੀ ਕਿਸੇ ਮਿਸਤਰੀ ਕੋਲ ਜਾ ਕੇ ਹਨਾ ਫਿੱਟ ਕਰਾਉਣ ਦੀ ਲੋੜ ਨਹੀਂ ਪਊਗੀ। ਤੁਸੀਂ ਬਸ ਇੱਥੇ ਤੋਂ ਐਸ ਐਮ ਐਸ ਲਿਜਾਣਾ, ਜਾ ਕੇ ਬਈ ਨਟਾਂ ਦੇ ਵਿੱਚ ਐਸ ਐਮ ਐਸ ਪਾ ਲੈਣਾ। ਆਹ ਹੋ ਗਿਆ ਜੀ ਚੇਂਜਸ ਜਿਹੜਾ ਨਵੇਂ ਮਾਡਲ ਦੇ ਵਿੱਚ ਹੈ ਨਾ, ਪੂੰਛ ਦੇ ਵਿੱਚ ਫਰਕ ਆ। ਇੱਥੇ ਤੋਂ ਮੰਨ ਲਓ ਪੂੰਛ ਇਹ ਅਲੱਗ ਹੋ ਗਈ। ਅੱਗੇ ਕੀ ਹੁੰਦਾ ਸੀ, ਇੱਕ ਪੂੰਛ ਹੁੰਦੀ ਸੀ ਇਹ, ਜਿਵੇਂ ਆਹ ਮਸ਼ੀਨ ਦੀ ਆ, ਇਹ ਮਸ਼ੀਨ ਦੀ ਹੁਣ ਸਿੰਪਲ ਪੂੰਛ ਆ ਨਾ, ਇਹਦੇ ਵਿੱਚ ਕੋਈ ਮੰਨ ਲਓ ਚੇਂਜਸ ਨਹੀਂ ਹੈਗਾ, ਚਾਹੇ ਕਿਸੇ ਨੇ ਕਰਵਾਇਆ ਨਾ ਹੋਵੇ, ਚਾਹੇ ਪਹਿਲਾ ਮਾਡਲ ਹੋਵੇ ਹਨਾ ਵੀ, ਜਾਣੀ ਇਹ ਚੀਜ਼ ਬਹੁਤ ਵਧੀਆ ਹੋ ਗਈ ਹਨਾ। ਜਿਵੇਂ ਹੁਣ ਆਪਾਂ ਐਸ ਐਮ ਐਸ ਬਣਿਆ ਹੋਇਆ ਕਿਸੇ ਤੋਂ ਜਾਂ ਆਪਾਂ ਕੰਪਨੀ ਦੇ ਵਿੱਚੋਂ ਲਿਜਾਣਾ ਆ, ਸਾਰੇ A to Z ਆ ਨਾ ਸਰਾਕ ਸਿਸਟਮ ਇਹਦਾ ਮੰਨ ਲਓ ਉਰੀ ਤੇ ਕਰਕੇ ਜਾਊਗਾ ਵੀ ਤੁਸੀਂ ਜਾਣ ਸਾਰ ਜਿਹੜੇ ਐਸ ਐਮ ਐਸ ਦੇ ਨਟ ਪਾ ਕੇ ਨਾ ਐਸ ਐਮ ਐਸ ਟੰਗ ਲੈਣਾ। ਆ ਦੇਖੋ ਜੀ, ਹੁੱਕਾਂ ਵਾਲੇ ਸਰਾਕ ਆ ਜਿਹੜੇ, ਉਹ ਵੀ ਤੁਹਾਨੂੰ ਨਿਕਲੇ ਹੋਏ ਮਿਲਣਗੇ। ਬਹੁਤ ਸੋਹਣੀ ਹੈ ਨਾ ਮਸ਼ੀਨ ਦੀ ਜਿਹੜੀ ਆ। ਕਈ ਵੀਰਾਂ ਦੀ ਆ ਲਾਈਟ ਦੀ ਹੈ ਨਾ ਮੰਨ ਲਓ ਦਿੱਕਤ ਆਉਂਦੀ ਸੀ ਵੀ ਵੀਰੇ ਯਾਰ ਲਾਈਟ ਅੱਗੇ ਕੀ ਲਾਈਟ ਦੀ ਪੱਤੀ ਹੁੰਦੀ ਸੀ, ਪੱਤੀ ਦੇ ਨਾਲ ਹਨਾ, ਹੁਣ ਜਿਹੜੀ ਲਾਈਟ ਆ ਜਿਹੜੀ ਆਪਣੀ ਬੈਕ ਬੱਤੀ ਆ, ਇਹ ਵੀ ਹੁਣ ਆਪਣੀ ਕਵਰ ਹੋ ਗਈ ਜੀ। ਬਾਕੀ ਵੈਰਾਈਟੀਆਂ ਜਿਹੜੀਆਂ ਇਹ ਤੁਹਾਨੂੰ ਪੱਚੀ ਮਾਡਲ ਦੇ ਵਿੱਚ ਹੈ ਨਾ ਮੰਨ ਲਓ ਸਿਲਵਰ ਬਰੈਕਟੀਆਂ ਮਿਲਣਗੀਆਂ ਸਾਰੀਆਂ ਹੀ, ਜਿੰਨੀਆਂ ਵੀ ਮੰਨ ਲਓ ਮਸ਼ੀਨ ਤੇ ਹਨਾ ਲੱਗੀਆਂ ਹੋਈਆਂ। ਬਾਕੀ ਹੋਰ ਵੀ ਬਹਲੇ ਤੁਹਾਨੂੰ ਦਿਖਾਵਾਂਗੇ। ਬਾਕੀ ਜਿਹੜੇ ਪੁਲੀਆਂ, ਜਿੰਨੀਆਂ ਵੀ ਪੁਲੀਆਂ ਹਨਾ ਮਸ਼ੀਨ ਦੀਆਂ, ਸਾਰੀਆਂ ਤੁਹਾਨੂੰ ਹੁਣ ਇਹ ਕੂਲਰ ਵਾਲੀਆਂ ਮਿਲਣਗੀਆਂ। ਦੇਖੋ ਜੀ, ਕੋਈ ਤੁਹਾਨੂੰ ਹੁਣ ਥੋੜਾ ਛੈਣੀ ਚੱਕਣ ਦੀ ਲੋੜ ਨਹੀਂ ਹੈਗੀ ਵੀ ਇਹ ਤੁਹਾਨੂੰ ਕੂਲਰ ਦੇ ਨਾਲ ਮਿਲੂਗੀ। ਬਾਕੀ ਇਹ ਬਰੈਕਟੀਆਂ ਦੀ ਹੈ ਨਾ ਬਹੁਤ ਸੋਹਣੀ ਲੱਗਦੀ ਹੈ ਵੀ ਬਰੈਕਟੀਆਂ ਨਾਲ ਮਸ਼ੀਨ ਬਹੁਤ ਘੈਂਟ ਲੱਗਦੀ ਹੈ ਵੀ। ਇਹ ਨਹੀਂ ਹੈਗਾ ਵੀ ਇਹ ਇਕੱਲੇ ਡੀਲੈਕਸ ਮਾਡਲ ਦੇ ਵਿੱਚ ਆ ਜਾਂ ਹੋਰ ਦੇ ਆ, ਬਾਕੀ ਇਹ ਬਰੈਕਟੀ ਲਾਈਨ ਆ ਜਿਹੜੀ ਹੈ ਨਾ, ਸਾਰੇ ਮਸ਼ੀਨਾਂ ਦੇ ਵਿੱਚ ਤੁਹਾਨੂੰ ਬਰੈਕਟੀਆਂ ਮਿਲਣਗੀਆਂ ਜੀ, ਇਹ ਸਿਲਵਰ ਬਰੈਕਟੀ। ਬਾਕੀ ਫੀਟਰ ਦਾ ਬੈਰਿੰਗ ਤੁਹਾਨੂੰ ਪਤਾ ਹੀ ਆ ਨਾ ਵੀ ਇਹ ਸਪੈਸ਼ਲ ਪੈਂਦਾ ਜੀ, ਬੱਤੀ ਦੋ ਸੌ ਅੱਠ ਆ, ਪਤਾ ਨਹੀਂ ਦਸ ਆ ਹਨਾ, ਹੁਣ ਪਾਇਆ ਨਹੀਂ ਆਪਾਂ, ਤੁਹਾਨੂੰ ਤਾਂ ਨਵੀਂ ਮਸ਼ੀਨਾਂ 'ਚ ਖੋਲੀ, ਪਤਾ ਨਹੀਂ ਬੱਤੀ ਦੋ ਸੌ ਅੱਠ ਦਾ, ਪਤਾ ਨਹੀਂ ਦਸ ਦਾ। ਬਹੁਤ ਜ਼ਿਆਦਾ ਬੈਰਿੰਗ ਦੀ ਹੈ ਨਾ ਲਾਈਫ ਆ, ਸਿੰਗਲ ਬੈਰਿੰਗ ਹੁੰਦਾ। ਬਾਕੀ ਚੱਲਦਾ ਕੰਮ ਪੂਰੇ ਜੋਰਾਂ ਆ। ਇਹ ਪੂੰਛ ਆ ਨਾ ਜਿਹੜੀ, ਇਹ ਸਿੰਗਲ ਮੰਨ ਲਓ ਸਿੰਗਲ ਪੱਲਾ ਹੁੰਦਾ ਸੀ ਇਹ, ਪਰ ਹੁਣ ਨਵੇਂ ਮਾਡਲ ਦੇ ਵਿੱਚ ਜਿਹੜੀ ਪੂੰਛ ਆ ਉਹਦਾ ਹੁਣ ਚੇਂਜਸ ਮਿਲੂਗਾ। ਬਾਕੀ ਆਪਾਂ ਬਾਈ ਉਹਨਾਂ ਨਾਲ ਕਰਦੇ ਆ ਗੱਲ ਹਨਾ ਵੀ ਜਿਹੜੇ ਭਰਾ ਉਹਨਾਂ ਨੇ ਬੁੱਕ ਕਰਾਈ ਆ ਆਪਣੀ। ਹੋਰ ਬਾਈ ਜੀ ਕੀ ਹਾਲ ਚਾਲ ਆ?
ਠੀਕ ਠਾਕ ਬਾਈ ਜੀ।
ਕਿੱਧਰ ਗਿਆ ਬਾਈ ਦੂ ਤੀਜਾ ਆਪਣਾ? ਆ ਜਾ ਬਾਈ ਉਰੇ। ਹੋਰ ਠੀਕ ਹੋ ਵੀਰੇ?
ਹਾਂ ਹਾਂ ਬਾਈ।
ਵਧੀਆ ਲੱਗਿਆ ਸਿਸਟਮ?
ਹਾਂ ਹਾਂ, ਬਹੁਤ ਵਧੀਆ ਬਾਈ।
ਮੁਬਾਰਕਾਂ ਵੀਰੇ ਪਹਿਲਾਂ ਤੁਹਾਨੂੰ ਬਹੁਤ ਬਹੁਤ। ਉਰੀ ਆ ਜਾ ਉਸਤਾਦ। ਹੈਂ ਇਹ ਬਾਈ ਥੋੜਾ ਜਿਹਾ ਹਜੇ ਜੱਕਦਾ ਹੈ।
ਨਹੀਂ ਠੀਕ ਆ। ਨਹੀਂ ਨਹੀਂ, ਜਗਣਾ ਕਾਹਨੂੰ।
ਹੋਰ ਵੀਰੇ ਵਧੀਆ ਲੱਗਿਆ?
ਬਹੁਤ ਵਧੀਆ ਵੀਰੇ, ਵਧੀਆ ਜੀ।
ਓਕੇ ਦੀ ਰਿਪੋਰਟ ਆ, ਕੋਈ ਕਮੀ ਪੇਸ਼ੀ ਤਾਂ ਨਹੀਂ?
ਓਕੇ ਵੀਰੇ, ਵਧੀਆ। ਨਾ ਨਾ, ਕਮੀ ਪੇਸ਼ੀ ਨਹੀਂ, ਆਪਣੇ ਕੋਲ ਪਹਿਲਾਂ ਵੀ ਇੱਕ ਹੈਗੀ ਆ, ਪੱਚੀ ਮਾਡਲ ਚੱਲਦੀ ਆ।
ਠੀਕ ਹੈ ਜੀ।
ਹਾਂਜੀ ਹਾਂ।
ਜਿਹਨੀ ਪੱਚੀ ਮਾਡਲ ਨਾਲ ਦਾ ਜੇ ਬਹੁਤ ਫਰਕ ਪਾ ਦੇ ਕੀ ਲੱਗਿਆ ਤੈਨੂੰ? ਦੇਖਿਆ ਪੂੰਛ ਦੇਖਿਆ ਨਵੇਂ ਮਾਡਲ ਵਾਲੀ?
ਨਾ ਨਾ, ਫਰਕ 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 ਆ ਪਤਾ ਵਾ।
ਹਨਾ, ਬਹੁਤ ਫਰਕ ਜ਼ਿਆਦਾ ਪੈ ਗਿਆ।
ਹਾਂਜੀ ਹਾਂਜੀ।
ਬਾਕੀ ਬਾਈ ਉਹਨਾਂ ਦੀ ਚਾਰ ਕਰਾਤੀਆਂ ਅੱਜ ਹੈ ਜੀ।
ਹਾਂ ਹਾਂ ਬਾਈ, ਬਹੁਤ ਬਹੁਤ ਵਧੀਆ ਕੰਮ ਆ ਬਾਈ, ਮਸ਼ੀਨਾਂ ਬਹੁਤ ਵਧੀਆ।
ਇਹ ਵੀਰ ਹਾਂ ਨਹੀਂ ਵਧੀਆ ਵੀਰੇ, ਡੀਲਿੰਗ ਵੀ ਵਧੀਆ ਸਿਸਟਮ ਆ ਨਾ ਡੀਲਿੰਗ ਵਾਲਾ ਬਹੁਤ ਵਧੀਆ ਬੰਦੇ ਨੇ, ਜਾਣੀ ਜਿਹੜਾ ਮੰਨ ਲਓ ਕੋਈ ਇੱਕ ਹੋਰ ਜੇ ਵੈਰਾਈਟੀਆਂ ਦਾ ਬਹੁਤ ਫਰਕ ਪਾ ਦਿੰਦੇ, ਵੈਰਾਈਟੀਆਂ ਦੇ ਕਿੰਨੇ ਸੋਹਣੀਆਂ ਲਾਤੀਆਂ ਵੀ ਜਿਹੜੇ ਪੱਚੀ ਮਾਡਲ ਦੇ ਵਿੱਚ ਨਾ, ਹੁਣ ਛੱਬੀ ਮਾਡਲ ਦੇ ਵਿੱਚ ਸੌਰੀ, ਵੈਰਾਈਟੀਆਂ ਆਪਾਂ ਨੂੰ ਆਹ ਮਿਲਣਗੀਆਂ ਬਾਈ ਹੁਣ।
ਹਾਂ ਹਾਂ।
ਇਹਦੇ ਨਹੀਂ ਹੈਗੀਆਂ, ਪਰਲੀ ਦੇ ਆ ਇਹ, ਮੰਨ ਲਓ ਪੁਰਾਣੇ ਮਾਡਲ ਵਾਲੀ ਆ। ਆ ਪੂੰਛ ਵੀ ਨਹੀਂ ਇਹਦੀ ਦੂਈ ਹੈਗੀ ਆ, ਦੇਖ ਉਹਦੇ ਉਹਦੇ ਪੂੰਛ ਵੀ ਦੂਈ ਕਰਤੀ। ਆਹ ਇਹ ਛੱਬੀ ਮਾਡਲ ਜਿਹੜੀ ਹੁਣ ਆਪਾਂ ਨੂੰ ਕਰਤਾਰ ਛੱਬੀ ਮਾਡਲ ਦੇ ਵਿੱਚ ਨਾ ਮਿਲੂਗੀ। ਬਾਕੀ ਇਹ ਟੂਲ ਟੂਲ ਟਾਲ ਵੀ ਵੱਡੇ ਕਰਤੇ ਹਨਾ ਬਾਈ।
ਆਹ ਦੇਖ ਇਹਦੀਆਂ ਵੈਰਾਈਟੀਆਂ ਬਾਈ
ਆਹ ਵੱਡੀਆਂ ਕਰਤੀਆਂ।
ਨੇ, ਵੱਡੀਆਂ ਵੀ ਕਰਤੀਆਂ ਨਾਲੇ ਵੈਰਾਈਟੀਆਂ ਵੀ ਦੂਜੀਆਂ ਕਰਤੀਆਂ ਨਾ, ਸਿਲਵਰ ਵੈਰਾਈਟੀ ਕਰਤੀ ਹੈ ਨਾ।
ਫਰਕ ਦੂਜੀਆਂ ਚੱਲ। ਹਾਂ,
ਆਹ ਪੂੰਛ ਕਹਿੰਦਾ ਸੀ ਉਹ ਗੁਰਮੀਤ ਬਾਈ, ਆਹ ਦੇਖ ਐਸ ਐਮ ਐਸ ਲਾਉਣਾ, ਮੰਨ ਲਓ ਪੂੰਛ ਇੰਨਾ ਕੁ ਪੀਸ ਖੁੱਲਦਾ ਹੀ ਹੋਊਗਾ ਇਹ ਨਾ, ਮੰਨ ਲਓ ਲਾ ਕੇ ਰੱਖ ਦੋ ਯਾਰ, ਐਸ ਐਮ ਐਸ ਲਾਉਣਾ ਤਾਂ ਲਾ ਲਓ ਹਨਾ।
ਜਦੋਂ ਮਰਜ਼ੀ ਲਾਓ।
ਹਾਂ ਨਹੀਂ ਸਿਸਟਮ ਵਧੀਆ ਬਣਾਤਾ ਯਾਰ, ਬਹੁਤ ਸੋਹਣਾ ਲੱਗਿਆ ਇਹ। ਜਿਵੇਂ ਆਪਾਂ ਐਸ ਐਮ ਐਸ ਨਹੀਂ ਲਾਉਣਾ ਤਾਂ ਇੰਨੀ ਇੰਨਾ ਪੱਲਾ ਤਾਂ ਲਾ ਕੇ ਹੀ ਰੱਖ ਦੋ ਇਹ।
ਨਹੀਂ, ਫਿਰ ਵੀ ਉਸ ਹਿਸਾਬ ਨਾਲ ਵੀ ਲੋਟ ਆ, ਜਿਵੇਂ ਚਾਹੇ ਨਾ ਵੀ ਲਾਓ ਫਿਰ ਵੀ ਸੋਹਣੀ ਆਵਾ ਜੀ।
ਹਾਂ ਨਹੀਂ ਕੱਪੜਾ ਲੱਗਦਾ ਕਰਿਆ ਇਹਨੂੰ ਵੀ,
ਥੋੜਾ ਥੋੜਾ ਉੱਚਾ ਕੱਪੜਾ ਇਹਦੇ ਵੀ ਲੱਗ ਜਾਣਾ ਉਸ ਹਿਸਾਬ ਨਾਲ।
ਨਾਲੇ ਬਾਈ ਚਾਦਰ ਵੀ ਮਜ਼ਬੂਤ ਕਰਤੀ ਆ ਥੱਲੇ ਹਨਾ, ਪੱਤੀ ਲਾਤੀ ਮੋਟੀ।
ਚਾਦਰ ਹੈਵੀ ਹੈਵੀ ਚ।
ਹਾਂ ਇਹ ਵੀ ਕਰਤੀ।
ਪਹਿਲਾਂ ਜਿਵੇਂ ਚੈਨਰ ਲਾਉ, ਐਂਗਲ ਜੀ ਲਾਉਂਦੇ ਹੁੰਦੇ ਸੀ, ਉਹ ਚੀਜ਼ ਫਰਕ ਪੈ।
ਹਾਂ ਐਂਗਲ ਨਾਲੋਂ ਵੱਜਣੀ ਬਿਹਤਰ ਹੋ ਗਿਆ ਕੰਮ ਇਹ।
ਹਾਂਜੀ, ਉਹਦੇ ਨਾਲ ਫਰਕ ਪੈ।
ਹਾਂ ਨਾਲੇ ਖੁੱਲਦੀ ਹੋ ਗਈ ਨਾ, ਆਹ ਫਾਇਦਾ ਹੋ ਗਿਆ ਬਈ, ਔਰ ਇਹਦੇ ਖੁੱਲਦੀ ਹੋ ਗਈ ਹੁਣ।
ਖੁੱਲਦੀ ਹੋ ਆ, ਖੁੱਲਦੀ ਹੋ ਗਈ।
ਨਹੀਂ ਵਧੀਆ ਕਰਤਾ ਵੀ ਜਗਾੜ। ਮੇਲਾ ਲੱਗਿਆ ਪਿਆ ਵੀ ਪੂਰਾ ਦੇ ਲੈ ਹੈ ਹਜੇ ਵੀ ਜੀਰੀ ਵਾਲੇ ਥ੍ਰੈਸ਼ਰ ਥ੍ਰੈਸ਼ਰ ਚੜਾਏ ਪਏ ਆ ਉੱਤੇ ਦੇ ਉੱਤੇ। ਹੋਰ ਵੀਰੇ
ਵਧੀਆ ਜੀ, ਉਹ ਠੀਕ ਠਾਕ ਜਮਾਂ।
ਇੱਕ ਇਹ ਬਾਈ ਉਹਨਾਂ ਕੋਲੇ ਪਹਿਲਾਂ ਲਈ ਇਹਨਾਂ ਨੇ, ਪਹਿਲਾਂ ਹੈ ਨਹੀਂ।
ਇਹ ਪਹਿਲਾਂ, ਹਾਂ, ਪਹਿਲੀ ਗੇਰੀ ਲਈ ਹੈ।
ਅੱਛਾ ਮੰਨ ਲਾ ਇਹਨੇ ਵੀਰ ਉਹਨਾਂ ਨੇ ਪਹਿਲਾਂ ਹੀ ਲਈ ਹੈ ਇਹਦੀ ਪਹਿਲੀ ਵਾਰੀ,
ਹਾਂ, ਪਹਿਲੀ ਮਸ਼ੀਨ ਆ।
ਹਾਂਜੀ ਹਾਂਜੀ, ਪਹਿਲੀ ਹੈ ਜੀ।
ਨੇਰੇ ਹੀ ਹੋ ਗਿਆ ਨਾ। ਕਿਹੜਾ ਏਰੀਆ ਬਾਈ ਆਪਣਾ?
ਹਾਂ ਜੀ, ਨੇਰ ਆਪਣਾ ਧਨੇਰ ਪਿੰਡ ਹੈ ਵੀਰੇ, ਬਰਨਾਲਾ ਜ਼ਿਲ੍ਹਾ 'ਚ ਪੈ ਜਾਂਦਾ।
ਬਰਨਾਲਾ ਧਨੇਰ।
ਧਨੇਰ, ਧਨੇਰ ਮਹਿਲ ਕਲਾਂ।
ਤਨੇ ਮਹਿਲ ਕਲਾਂ ਦੇ ਕੋਲੇ ਬਾਈ, ਮਹਿਲ ਕਲਾਂ ਤੋਂ ਅੱਠ ਕਿਲੋਮੀਟਰ।
ਠੀਕ ਹੈ ਜੀ, ਠੀਕ ਆ, ਚਲੋ ਠੀਕ ਆ ਵੀਰ ਜੀ, ਬਹੁਤ ਧੰਨਵਾਦ ਤੁਹਾਡਾ।
ਠੀਕ ਹੈ ਜੀ।
ਲਓ ਜੀ ਰਾਤ ਬਰਨਾਲੇ ਵਾਲੇ ਭਰਾਵਾਂ ਦੀਆਂ ਮਸ਼ੀਨਾਂ ਹਨਾ, ਚਾਰ ਦੀ ਬੁਕਿੰਗ ਆਪਣੀ ਹੋ ਗਈ ਹੈ ਜੀ, ਡਨ। ਉਹਤੋਂ ਬਾਅਦ ਜੇ ਕੋਈ ਮੇਰਾ ਹੋਰ ਵੀਰ ਭਰਾ ਨਾ ਮੰਨ ਲਓ ਫੋਨ ਬਹੁਤ ਆਈ ਜਾਂਦੇ ਆ ਜੀ, ਮੰਨ ਲਓ ਬਈ ਜੇ ਨਾ ਫੋਨ ਨਹੀਂ ਵੀ ਚੱਕਿਆ ਜਾਂਦਾ ਨਾ ਤਾਂ ਆਪਾਂ WhatsApp ਤੇ ਤੁਸੀਂ ਜਿਹੜੇ ਨੰਬਰ ਬੁਕਿੰਗ ਵਾਲਾ ਨੰਬਰ ਆ ਜੀ ਉਹਦੇ ਨੰਬਰ ਤੇ WhatsApp ਤੇ ਵੀ ਹਨਾ ਮੈਸੇਜ ਦੇ ਸਕਦੇ ਹੋ ਵੀ ਅਸੀਂ ਆ ਰਹੇ ਹਾਂ ਜੀ, ਜਾਂ ਕਿ ਲੇਟ ਫੇਟ ਆ ਰਹੇ ਹਾਂ ਤਾਂ ਵੀ ਦੱਸਣਾ ਜੀ ਜ਼ਰੂਰ। ਬਾਕੀ ਆਪਣੇ ਨੰਬਰ ਤੇ ਨਾ ਜ਼ਿਆਦਾਤਰ ਤਾਂ ਹੁਣ ਤਾਂ ਆਪਾਂ ਚਲੋ ਫ੍ਰੀ ਹੋ ਗਏ ਮਸ਼ੀਨ ਵਾਲੇ ਕੰਮ ਤੋਂ, ਵੀ ਹੁਣ ਤੁਹਾਡੀ ਜਿਹੜੀ ਕਾਲ ਅਟੈਂਡ ਹੈ ਜੀ ਟਾਈਮ ਸਿਰ ਹੋਊਗੀ ਜੀ। ਬਾਕੀ ਰਾਤ ਵੀਰਾਂ ਨੂੰ ਦੇਤੀਆਂ ਜੀ ਚਾਰ ਮਸ਼ੀਨਾਂ, ਬਾਕੀ ਹੋਰ ਦੇਣੀਆਂ ਕੱਲ੍ਹ ਨੂੰ ਭਰਾ ਆਪਣੇ ਆ ਰਹੇ ਆ, ਬਾਹਰੋਂ ਆ ਰਹੇ ਆ ਜੀ। ਇੱਕ ਭਰਾ ਦਾ ਫੋਨ ਆਈ ਜਾਂਦਾ ਬਾਹਰੋਂ ਯੂਪੀ ਚੋਂ, ਪਤਾ ਨਹੀਂ ਮੱਧ ਪ੍ਰਦੇਸ਼ ਚੋਂ, ਉਹ ਵੀ ਆ ਰਹੇ ਆ, ਉਹਨਾਂ ਨੂੰ ਵੀ ਦੋ ਦੇਣੀ, ਜੋੜਾ ਦੇਣਾ ਉਹਨਾਂ ਨੂੰ ਵੀ। ਬਾਕੀ ਜੇ ਕੋਈ ਹੋਰ ਮੇਰਾ ਵੀਰ ਆ ਨਾ ਬੁਕਿੰਗ ਵਾਸਤੇ ਕਨੈਕਟ ਕਰਨਾ ਚਾਹੁੰਦਾ ਤਾਂ ਆਪਣਾ ਸਕਰੀਨ ਦੇ ਉੱਤੇ ਨੰਬਰ ਚੱਲਦਾ ਜੀ ਥੱਲੇ, ਉਹਦੇ ਤੇ ਤੁਸੀਂ ਕਨੈਕਟ ਕਰਕੇ ਨਾ ਆਪਣੇ ਨਾਲ ਬੁਕਿੰਗ ਦਾ ਜਿਹੜਾ ਮਤਲਬ ਪਾ ਸਕਦੇ ਹੋ। ਬਹੁਤ ਵਧੀਆ ਕੁਆਲਿਟੀ ਸਰਵਿਸ ਦੇ ਨਾਲ ਕਰਤਾਰ ਕੰਬਾਈਨ। ਜੇ ਮੇਰਾ ਭਰਾ ਕੋਈ ਹੈ ਨਾ ਹੋਰ ਮੰਨ ਲਓ ਦਸ਼ਮੇਸ਼ ਵਾਲਾ ਵੀ ਹੈ ਕੋਈ, ਤਾਂ ਦਸ਼ਮੇਸ਼ ਵੀ ਬਾਈ ਵਧੀਆ ਸਰਵਿਸ ਆਪਣੇ ਦਮ ਹਨਾ, ਆਪਣੇ ਕਨੀ ਤੋਂ ਮੰਨ ਲਓ ਸਰਵਿਸ ਮਿਲੂਗੀ ਤੁਹਾਨੂੰ ਵਧੀਆ। ਇੱਕ ਮਸ਼ੀਨ ਦੀ ਡਿਲੀਵਰੀ ਹੈ ਜਿਹੜੀ ਉਹ ਵੀ ਆਪਣੇ ਭਰਾ ਕੋਲੋਂ ਹੀ ਮਿਲੂਗੀ। ਸਮਝ ਲਓ ਆਪਣੇ ਭਰਾ ਨੇ ਇੱਕ ਸਿਸਟਮ ਹੈ ਨਾ ਜਿਹੜਾ ਕੰਪਨੀ ਦਾ ਮੰਨ ਲਓ ਡੀਲਰਸ਼ਿਪ ਲਈ ਆ। ਦਸ਼ਮੇਸ਼ ਦੀ ਵੀ ਆਪਾਂ ਤੁਹਾਨੂੰ ਵਧੀਆ ਨਾ ਡਿਸਕਾਊਂਟ ਰੇਟ ਤੇ ਦਸ਼ਮੇਸ਼ ਐਂਡ ਕਰਤਾਰ ਦੋਨੇ ਮਸ਼ੀਨਾਂ ਦੀ ਜਿਹੜੀ ਬੁਕਿੰਗ ਹੈ ਜੀ ਚੱਲ ਰਹੀ ਆ ਮਾਰੋ ਮਾਰ। ਬਾਕੀ ਜੇ ਮੇਰਾ ਵੀਰ ਕੋਈ ਚਾਹੁੰਦਾ ਹੈ ਨਾ, ਵਿੱਚ ਘੱਟ ਵੀ ਲਵਾਂਗੇ ਜੀ। ਜਦੋਂ ਮੰਨ ਲਓ ਤੁਸੀਂ ਦਸ਼ਮੇਸ਼ ਲੈਣੀ ਆ ਤਾਂ ਵਿੱਚ ਕਟਾ ਕੇ ਤੁਸੀਂ ਲੈਣਾ ਚਾਹੁੰਦੇ ਹੋ ਕੋਈ ਮਸ਼ੀਨ, ਤਾਂ ਆਪਾਂ ਤੁਹਾਨੂੰ ਦਸ਼ਮੇਸ਼ ਦੇ ਵਿੱਚ ਕੱਟ ਕੇ ਵੀ ਦੇ ਦਾਂਗੇ ਜੀ। ਬਾਕੀ ਕਰਤਾਰ ਨਾਲ ਹਨਾ ਜੀ, ਉਹਦੇ ਨਾਲ ਵੀ ਜੇ ਕੋਈ ਮੰਨ ਲਓ ਵਧੀਆ ਮਾਰਕੇ ਦੀ ਮਸ਼ੀਨ ਆ ਤਾਂ ਉਹ ਵੀ ਜੀ ਕੱਟ ਹੋ ਜਾਊਗੀ। ਬਾਕੀ ਤੁਹਾਨੂੰ ਪਤਾ ਹੀ ਆ ਨਾ ਵੀ ਜਿਹੜੇ ਭਰਾਵਾਂ ਨੇ ਰੱਖੇ ਹੋਏ ਆ ਪਹਿਲਾਂ ਕਰਤਾਰ ਦੀਆਂ ਮਸ਼ੀਨਾਂ, ਉਹ ਤਾਂ ਸਾਰਿਆਂ ਨੂੰ ਪਤਾ ਹੀ ਆ ਨਾ ਵੀ ਉਹ ਤਾਂ ਚਲੋ ਦੱਸਣ ਦੀ ਲੋੜ ਹੀ ਨਹੀਂ ਪੈਂਦੀ। ਜੇ ਕੋਈ ਭਰਾ ਆਪਣਾ ਨਵਾਂ ਪਹਿਲੀ ਵਾਰੀ ਲੈਣੀ ਆ ਨਾ, ਤਾਂ ਮੇਰਾ ਵੀਰ ਜ਼ਰੂਰ ਆ ਕੇ ਕੰਪਨੀ ਦੇ ਵਿੱਚ ਵਿਜ਼ਿਟ ਕਰਿਓ। ਦੇਖ ਸਕਦੇ ਹੋ ਤੁਸੀਂ ਨਾ ਪਹਿਲਾਂ ਮਸ਼ੀਨ ਦੀ ਬਣਤਰ, ਕਿਉਂ ਇੰਨੇ ਪੈਸੇ ਲਾਉਣੇ ਆ ਬਈ, ਲੋਹਾ, ਪੇਂਟ ਕੁਆਲਿਟੀ, ਸਾਰੀਆਂ ਚੀਜ਼ਾਂ ਦੇਖ ਕੇ ਨਾ ਜਦੋਂ ਇਹ ਚੀਜ਼ ਲੈਣੀ ਚਾਹੀਦੀ ਆ। ਬਾਕੀ ਤੁਸੀਂ ਆਪਣੇ ਨੰਬਰ ਤੇ ਕੋਈ ਹੋਰ ਜਾਣਕਾਰੀ ਆ ਤਾਂ ਉਹ ਵੀ ਤੁਸੀਂ ਕੰਫਰਮ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ ਸਾਰੇ ਸੱਜਣ ਮਿੱਤਰਾਂ ਦਾ ਹਨਾ। ਬਾਕੀ ਆਪਾਂ ਮਿਲਦੇ ਰਹਾਂਗੇ ਜੀ ਹੁਣ ਨਵੀਆਂ ਮਸ਼ੀਨਾਂ ਦੇ ਰਿਵਿਊ ਬਾਰੇ ਵੀ ਹੈ ਨਾ ਗੱਲ। ਹੁਣ ਕੱਲ੍ਹ ਤੋਂ ਮੰਨ ਲਾ ਵੀਡੀਓ ਸਟਾਰਟ ਕਰ ਦਾਂਗੇ, ਕੱਲ੍ਹ ਨੂੰ ਨਹੀਂ ਜਾਂ ਪਰਸੋਂ ਨੂੰ। ਪਰਸੋਂ ਤੇ ਤੁਹਾਨੂੰ ਜਿਹੜੀ ਮਲਕੀਤ ਨੌ ਸੌ ਸਤਾਨਵੇਂ ਕੰਬਾਈਨ ਦਾ ਰਿਵਿਊ ਹੈ ਜਿਹੜਾ ਨਾ, ਫਸਟ ਵੀਡੀਓ ਤੇ ਕਰਾਂਗੇ। ਬਾਕੀ ਜੇ ਕਿਸੇ ਮੇਰੇ ਭਰਾ ਨੇ ਨਾ ਵੀਡੀਓ ਪ੍ਰਮੋਸ਼ਨ ਕਰਵਾਉਣੀ ਆ ਤਾਂ ਉਹ ਵੀ ਮੋਸਟ welcome ਜੀ। ਨੰਬਰ ਆਪਣਾ ਸਕਰੀਨ ਦੇ ਉੱਤੇ ਜਿਹੜਾ ਨੰਬਰ ਆ ਉਹੀ ਤੁਸੀਂ ਉੱਤੇ ਲਾ ਸਕਦੇ ਹੋ। ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਕਿਸੇ ਅਗਲੀ ਵੀਡੀਓ 'ਮਾ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।